ਅਮਰੀਕੀ ਸਰਕਾਰ ਨੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲੇ ਕਰਨ ਦੀ ਯੋਜਨਾ ਨੂੰ ਤੇਜ਼ ਕਰਨ ਦੇ ਲਈ immigration ਐਂਡ ਕਸਟਮਜ਼ ਇਨਫੋਰਸਮੈਂਟ ਦੇ ਵਿੱਚ ਵੱਡੇ ਪੱਧਰ ਤੇ ਨਵੇਂ ਏਜੰਟਾਂ ਦੀ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ। ਇਸ ਮੁਹਿੰਮ ਦੇ ਅਧੀਨ 10,000 ਤੋਂ ਵੱਧ ਨਵੇਂ ਅਧਿਕਾਰੀ, ਵਕੀਲ ਤੇ ਸਟਾਫ ਦੀ ਭਰਤੀ ਕੀਤੀ ਜਾਵੇਗੀ। ਇਸ ਦੇ ਲਈ $50,000 ਤੱਕ ਦੇ ਸਾਈਨਿੰਗ ਬੋਨਸ ਦੇ ਨਾਲ-ਨਾਲ ਕਈ ਤਰ੍ਹਾਂ ਦੇ ਫਾਇਦੇ ਦਿੱਤੇ ਜਾਣਗੇ। ਪਰ ਹੁਣ ਅਮਰੀਕਾ ਸਰਕਾਰ ਨੇ ਨਵੇਂ ICE ਏਜੰਟਾਂ ਦੇ ਸਟੂਡੈਂਟ ਲੋਨ ਮਾਫ ਕਰਨ ਦਾ ਵੀ ਦਾਅਵਾ ਕੀਤਾ ਹੈ। ਜੀ ਹਾਂ, ਜੇਕਰ ਕਿਸੇ ਨੌਜਵਾਨ ਨੇ ਪੜ੍ਹਾਈ ਦੇ ਲਈ ਕੋਈ ਕਰਜ਼ਾ ਚੁੱਕਿਆ ਹੋਇਆ ਹੈ ਤਾਂ ਉਹ ICE ਦੇ ਵਿੱਚ ਭਰਤੀ ਹੋ ਕੇ ਇਹ ਲੋਨ ਮਾਫ ਕਰਵਾ ਸਕਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਨੀਤੀਆਂ ਨੂੰ ਤੇਜ਼ੀ ਦੇ ਨਾਲ ਲਾਗੂ ਕਰਨ ਤੇ ਵੱਡੇ ਪੱਧਰ ਤੇ ਡਿਪੋਰਟੇਸ਼ਨ ਨੀਤੀ ਨੂੰ ਲਾਗੂ ਕਰਨ ਦੇ ਉਦੇਸ਼ ਨਾਲ immigration ਐਂਡ ਕਸਟਮਜ਼ ਇਨਫੋਰਸਮੈਂਟ ਦੇ ਵੱਲੋਂ ਡਿਫੈਂਡ ਦੀ ਹੋਮਲੈਂਡ ਮੁਹਿੰਮ ਦੇ ਤਹਿਤ ਸਾਲਾਨਾ 10 ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢਣ ਦਾ ਟੀਚਾ ਮਿੱਥਿਆ ਗਿਆ ਹੈ। ਇਸ ਟੀਚੇ ਨੂੰ ਹਾਸਲ ਕਰਨ ਦੇ ਲਈ immigration ਐਂਡ ਕਸਟਮਜ਼ ਇਨਫੋਰਸਮੈਂਟ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੂੰ ਭਰਤੀ ਕਰਨ ਦੀ ਮੁਹਿੰਮ ਚਲਾ ਰਹੀ ਹੈ। ICE ਨੇ 10,000 ਨਵੇਂ ਅਧਿਕਾਰੀਆਂ, ਜਿਨ੍ਹਾਂ ਦੇ ਵਿੱਚ ਡਿਪੋਰਟੇਸ਼ਨ ਆਫੀਸਰਸ, ਕ੍ਰਿਮੀਨਲ ਇਨਵੈਸਟੀਗੇਟਰਸ ਤੇ ਵਕੀਲ ਸ਼ਾਮਿਲ ਕੀਤੇ ਨੇ, ਇਸ ਭਰਤੀ ਨੂੰ ਕਰਨ ਦਾ ਟੀਚਾ ਰੱਖਿਆ ਹੈ। ਨਵੇਂ ਭਰਤੀ ਹੋਣ ਵਾਲਿਆਂ ਨੂੰ 50,000 ਤੱਕ ਦੇ ਸਾਈਨਿੰਗ ਬੋਨਸ ਦੇ ਨਾਲ-ਨਾਲ $60,000 ਤੱਕ ਦੇ ਸਟੂਡੈਂਟ ਲੋਨ ਮਾਫੀ, 25% ਪ੍ਰੀਮੀਅਮ ਪੇ ਇਨਸੈਂਟਿਵਸ ਅਤੇ ਸੇਵਾ ਮੁਕਤੀ ਲਾਭ ਦਿੱਤੇ ਜਾਣਗੇ। ਸੇਵਾ ਮੁਕਤ ਫੈਡਰਲ ਅਧਿਕਾਰੀਆਂ ਨੂੰ ਵੀ ਮੁੜ ਸੇਵਾ ਦੇ ਵਿੱਚ ਸ਼ਾਮਿਲ ਕਰਨ ਦੇ ਲਈ ਵਿਸ਼ੇਸ਼ ਪੈਕੇਜਸ ਦੀ ਪੇਸ਼ਕਸ਼ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਪੈਨਸ਼ਨ ਦੇ ਨਾਲ-ਨਾਲ ਨਵੀਂ ਤਨਖਾਹ ਵੀ ਸ਼ਾਮਿਲ ਹੈ। ਇਸ ਮੁਹਿੰਮ ਦੇ ਲਈ funding One Big Beautiful Bill ਤੋਂ ਆ ਰਹੀ ਹੈ, ਜਿਸ ਨੂੰ ਰਾਸ਼ਟਰਪਤੀ ਟਰੰਪ ਨੇ 4 ਜੁਲਾਈ ਨੂੰ ਕਾਨੂੰਨ ਦੇ ਵਜੋਂ ਸਾਈਨ ਕੀਤਾ। ਇਸ ਬਿੱਲ ਦੇ ਵਿੱਚ ICE ਦੇ ਲਈ 76 ਬਿਲੀਅਨ ਸਣੇ ਸਰਹੱਦੀ ਸੁਰੱਖਿਆ ਅਤੇ immigration ਦੇ ਲਈ 170 ਬਿਲੀਅਨ ਡਾਲਰ ਦਾ ਬਜਟ ਰੱਖਿਆ ਗਿਆ ਹੈ। ਅਮਰੀਕਾ ਨੀਡਸ you ਅਤੇ ਡਿਫੈਂਡ ਦੀ ਹੋਮਲੈਂਡ ਵਰਗੇ ਨਾਅਰਿਆਂ ਦੇ ਨਾਲ ਮੁਹਿੰਮ ਦੇ ਵਿੱਚ ਅੰਕਲ ਸੈਮ ਦੀਆਂ ਤਸਵੀਰਾਂ ਅਤੇ ਰਾਸ਼ਟਰਪਤੀ ਟਰੰਪ ਅਤੇ ਹੋਮਲੈਂਡ ਸੁਰੱਖਿਆ ਸਕੱਤਰ ਕ੍ਰਿਸਟੀ ਨੋਇਮ ਦੀਆਂ ਤਸਵੀਰਾਂ ਵਰਤੀਆਂ ਜਾ ਰਹੀਆਂ ਨੇ। ਇਹ ਮੁਹਿੰਮ ਪਿਛਲੀ ਬਾਈਡਨ ਸਰਕਾਰ ਦੀਆਂ ਅਸਫਲ immigration ਨੀਤੀਆਂ ਨੂੰ ਥਾਂ-ਥਾਂ ਭੰਡ ਰਹੀ ਹੈ। ਟਰੰਪ ਸਰਕਾਰ ਦੀ ਇਸ ਪਹਿਲ ਤੋਂ ਕੁਝ ਅਧਿਕਾਰੀ ਖੁਸ਼ ਨੇ ਤੇ ਕੁਝ ਨਾਰਾਜ਼ ਵੀ ਨੇ। ਕਈ ਸਥਾਨਕ ਸ਼ੈਰਿਫ ਤੇ ਪੁਲਿਸ ਵਿਭਾਗ ਇਸ ਮੁਹਿੰਮ ਤੋਂ ਨਾਖੁਸ਼ ਨੇ, ਕਿਉਂਕਿ ICE ਦੀਆਂ ਵੱਡੀਆਂ ਤਨਖਾਹਾਂ ਤੇ ਬੋਨਸ ਸਥਾਨਕ ਅਧਿਕਾਰੀਆਂ ਨੂੰ ਆਪਣੇ ਵੱਲ ਖਿੱਚਣਗੇ, ਜਿਸ ਦੇ ਨਾਲ ਪਹਿਲਾਂ ਤੋਂ ਹੀ ਕਮੀ ਵਾਲੇ ਸਥਾਨਕ ਪੁਲਿਸ ਡਿਪਾਰਟਮੈਂਟਸ ਦੇ ਵਿੱਚ ਇਸ ਦਾ ਅਸਰ ਪਵੇਗਾ। One Big Beautiful Bill ਦੇ ਵਿੱਚ 45 ਬਿਲੀਅਨ ਦੀ ਫੰਡਿੰਗ ਦੇ ਨਾਲ ICE 1 lakh ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਹਿਰਾਸਤ ਦੇ ਵਿੱਚ ਰੱਖਣ ਦੀ ਸਮਰੱਥਾ ਹੋਰ ਵਧਾਏਗੀ, ਜੋ ਪਹਿਲਾਂ ਦੇ ਨਾਲੋਂ ਦੁੱਗਣੀ ਹੈ।
ਇਸ ਤੋਂ ਇਲਾਵਾ $46 ਬਿਲੀਅਨ ਸਰਹੱਦੀ ਦੀਵਾਰ ਨੂੰ ਪੂਰਾ ਕਰਨ, $14.4 ਬਿਲੀਅਨ ਡਿਪੋਰਟੇਸ਼ਨ ਦੀ ਨੀਤੀ ਨੂੰ ਅੱਗੇ ਵਧਾਉਣ ਦੇ ਲਈ ਖਰਚੇ ਜਾਣਗੇ। ਇਸ ਤੋਂ ਇਲਾਵਾ 5.9 ਬਿਲੀਅਨ ਨਵੀਂ ਤਕਨੀਕ ਤੇ ਸਰਵੇਲੈਂਸ ਦੇ ਉੱਤੇ ਖਰਚੇ ਜਾਣਗੇ। ਇਸ ਤੋਂ ਇਲਾਵਾ ICE ਸਥਾਨਕ ਪੁਲਿਸ ਦੇ ਨਾਲ ਸਮਝੌਤਿਆਂ ਨੂੰ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਕੁਝ ਸ਼ੈਰਿਫ ਨੇ ਇਸ ਨੂੰ ਆਪਣੇ ਸਟਾਫ ਦੀ ਚੋਰੀ ਵਜੋਂ ਦੇਖਿਆ ਹੈ। ਜੋ ਵਿਅਕਤੀ ICE ਦੇ ਵਿੱਚ ਨੌਕਰੀ ਦੇ ਲਈ ਅਰਜ਼ੀ ਦੇਣ ਦੇ ਬਾਰੇ ਸੋਚ ਰਹੇ ਨੇ, ਉਹਨਾਂ ਨੂੰ ਅਧਿਕਾਰਿਕ ਵੈਬਸਾਈਟ www.ice.gov ਤੇ ਜਾ ਕੇ ਵੇਰਵੇ ਦੇਖਣੇ ਚਾਹੀਦੇ ਨੇ ਤੇ ਅਰਜ਼ੀ ਪ੍ਰਕਿਰਿਆ ਸ਼ੁਰੂ ਕਰਨ ਤੋਂ ਪਹਿਲਾਂ ਸਾਰੀਆਂ ਸ਼ਰਤਾਂ ਨੂੰ ਧਿਆਨ ਦੇ ਨਾਲ ਪੜ੍ਹਨਾ ਚਾਹੀਦਾ ਹੈ।